ਉੱਪ ਖੜੇ ਸੇ ਟਰੱਕ ਲੱਗ ਕੇ ਪਤਾ ਤੇਰਾ ਉਹ ਲੱਗਦਾ ਪਤਾ ਗਿਆ ਹੀ ਕੋਈ ਗੱਲ ਨਹੀਂ ਤੂੰ ਕੀ ਕਰਦੇ ਆ ਤੂੰ ਨਹੀਂ ਤੂੰ ਗਾਣਾ ਤੈਨੂੰ ਪਤਾ ਨਹੀਂ ਤੈਨੂੰ ਮੈਂ ਖੇਤ ਦਾ ਮਾਲਕ ਆ ਮੈਂ ਅੱਲੇ ਆ ਐਮ ਐਲ ਡਾਇਮੰਡ ਦਾ ਮਾਲਕ ਮੱਖ ਮਾਤਰੀ ਹੋਵੇਂਗਾ ਤੂੰ ਮੇਰੇ ਤੈਨੂੰ ਮਾਪਰਾਉਣਾ ਐ ਮੈਂ ਤੇ ਹੈਂ ਬਸ ਅੰਕੀ ਕਰ ਦੂ ਤੇ ਤੇਰੀ ਰੱਖਤੀ ਗਾਣੇ ਕਗਰੀ ਮੇਰੀ ਆ ਜਾ ਕੋਈ ਜੰਤ ਨਹੀਂ ਹੁੰਦਾ ਹਾਂ ਹੰਤਾ ਬਣਾਉਂਗਾ ਤੇ ਮੈਂ ਲਟਵਾੜਾ ਸਾੜਾ ਐ ਐਮ ਐਲ ਦਾ ਕਸੂ ਕਵਰੇ ਤੇ ਸਤਰਪੇ ਸਦਾਰਾ ਲੱਗ ਕੇ ਅੱਛਾ ਜੀ ਠੀਕ ਆ ਬਸ ਚਾ ਹਾਂ ਮੈਂ ਪਹਿਲਾਂ ਵੀ ਲਾਇਆ ਸੀਗਾ ਫੋਨ ਹਾਂਜੀ ਤੁਹਾਨੂੰ ਡਿੱਕੀ ਜਾਂਦੀ ਸੀਗੀ ਮੈਂ ਮੈਂ ਕਿਹਾ ਚੱਲ ਜਲਦੀ ਜਲਦੀ ਕੰਮ ਛੇਤੀ ਛੇਤੀ ਨਿਬੇੜ ਲਾ ਅੱਜ ਮੇਰੇ ਭਰਾ ਨੇ ਆਉਣਾ ਆ ਆਜੋ ਬਸ ਮੈਂ ਥੋੜੀ ਵੇਟ 'ਚ ਹੀ ਆ ਠੀਕ ਆ ਵੀਰੇ ਹਾਂਜੀ ਓਕੇ ਵੀਰੇ ਆਜੋ ਜਲਦੀ ਬਸ ਆਉਣ ਵਾਲਾ ਹੀ ਆ ਮੈਂ ਛੇਤੀ ਛੇਤੀ ਕੰਮ ਨਿਬੇੜ ਲਾ ਕੇ ਅੰਦਰੇ ਬੈਲੀ ਨੇ ਸਭ ਕੁੜੀਆਂ ਚਾਟ ਤੇ ਲਾਈਆਂ ਟੱਟ ਪੈਣ ਦਰਜੀ ਨੇ ਬਾਪੂ ਹਾਂ ਬਤ ਉਹ ਆਪਾ ਪੈਨ ਸੁੰਦਾਰਾ ਨਹੀਂ ਦੇ ਕੇ ਆਉਣਾ ਤੇ ਪੈਸੇ ਪਹਿਲੇ ਦੇ ਮੈਨੂੰ ਪੈਸੇ ਆਪਾ ਤਾਂ ਪਿਛਲੀ ਾਰ ਵੀ ਨਹੀਂ ਜਾਇਆ ਗਿਆ ਹਨਾ ਹਾਂ ਬਾਪੂ ਐਦ ਕੀ ਦਾ ਬਾਪੂ ਕਰਕੇ ਯਾਰ ਹੱਲ ਕੋਈ ਵਿਚਾਰੀ ਉਹ ਵੀ ਢੀਕਦੀ ਹੋਊਗੀ ਉਹਦੇ ਫੋਨ ਫਾਨ ਵੀ ਆ ਗਿਆ ਵਿਚਾਰੀ ਦੇ ਦੋ ਤਿੰਨ ਅਰੀ ਐਦ ਕੀ ਦਾ ਜਾਣਾ ਹੀ ਪਊ ਬਾਪੂ ਮੈਂ ਜਾ ਕੇ ਆਉਣਾਗਾ ਮੈਂ ਕਹਿੰਦਾ ਸੀ ਮੈਂ ਹੀ ਜਾਇ ਆਉਦਾ ਨਹੀਂ ਮੈਂ ਜਾ ਕੇ ਆਉਂਗਾ ਬਾਪੂ ਤੂੰ ਕੀ ਕਰੇਂਗਾ ਯਾਰ ਕਿੱਧਰ ਬਸਾਂ ਜਰਲਦਾ ਫਰੇਂਗਾ ਉਹ ਮੈਂ ਹੁਣ ਤਾਂ ਤੁਰਨ ਜੇ ਲੱਗ ਗਿਆ ਕੋਈ ਨਹੀਂ ਮੈਂ ਮੰਨ ਜਾ ਫੇਰ ਉਹਨਾਂ ਹੀ ਕੰਮ ਵਧਾ ਲੈਂਗਾ ਤੂੰ ਉਦੋਂ ਮੈਂ ਟੱਲਾ ਜਾ ਵੀ ਆ ਯਾਰ ਹੋਰ ਮੈਂ ਜਾ ਆਉਣਾ ਕ ਵਧੀਆ ਇਕੱਲਾ ਜਾ ਆਉਂਗਾ ਇਕ ਨਾਲ ਮੈਂ ਯਾਰ ਨੂੰ ਲੈ ਜਾ ਆਉਦੇ ਨੂੰ ਮੈਂ ਤਾਂ ਜਿੰਨੂੰ ਮਰਜੀ ਜਾਇਂ ਹਾਂ ਔਰ ਕੰਜਰਾ ਮੈਨੂੰ ਡਾਰਾ ਤੇਰੇ ਤੋਂ ਪਹੁੰਚ ਜਾਗਾ ਕਿਥੇ ਹੂੰ ਮਾ ਬਾਪੂ ਬਾਂਝੂਗਾ ਅੱਗੇ ਕਿਤੇ ਨਹੀਂ ਅੱਗੇ ਕਿ ਅੱਗੇ ਦੱਸ ਤੂੰ ਕਿਦੋਂ ਮੈਂ ਕਿੱਥੇ ਨਹੀਂ ਪਹੁੰਚਾ ਉਹੀ ਪੈਸੇ ਆਪਣੇ ਕੋਲੇ ਚਾਰ ਉਹੀ ਤੂੰ ਕਹਿ ਖਰਾਬ ਨਾ ਕਰ ਦੇ ਨਹੀਂ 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 ਆ ਨਹੀਂ ਕਰਦਾ ਬਾਪੂ ਮੈਂ ਜਾ ਯਾਰਾ ਇਹੋ ਜਿਹਾ ਆਸਾਨਾ ਰੱਖਿਆ ਕਰ ਤੂੰ ਆਦੇ ਪੁੱਤ ਤੇ ਸ਼ੇਰ ਪੁੱਤਾ ਤੇਰਾ। ਉਹ ਕੀ ਗੱਲ ਆ? ਹਾਂ ਲੈ ਫੜਾ ਕੇ ਮੋੜ ਆਉਂਗਾ ਆਪਣੀ ਭੈਣ ਨੂੰ। ਚਲ ਫਿਰ ਤੇਰੀ ਢੀਕ ਦੀ। ਐ ਤਾਂ ਮੈਨੂੰ ਤ੍ਰਿਤ ਮਾਨਵੀ ਆ। ਹਾਂ ਪੈਸੇ ਦੇ ਦੇ ਬਾਪੂ ਬਣ ਕੇ। ਕਿੰਨੇ ਦੇ ਵਾ? ਦੇ ਦੇ। ਉਸਮਾਨ ਵਾ ਲੈ ਗਈ ਐਤ ਕੀ? ਪਿਛਲੀ ਾਰ ਵੀ ਨਹੀਂ ਆਪਣੇ ਤੋਂ ਜਾਇਆ ਗਿਆ। ਦੇ ਦੇ 2000 ਦੇ ਦੇ ਬਹੁਤਾ ਫਰਾ 11 ਕਰਾਇਆ ਕਰਵਾ ਚੱਲ ਕੱਢ ਕੇ 500 ਰੁਪਇਆ ਕਰਾਇਆ ਲੱਗੂਗਾ। ਸਾਡੇ ਕੇ ਦੇ ਦੇ ਦੇ। ਉਹ 2000 2500 ਆ ਚਲ ਤੂੰ 2500 ਹੀ ਲੈ ਜਾ ਚੰਗਾ ਸਮਾਨ ਲੈ ਜੀ ਚੰਗਾ ਵਾ ਆਵਾ ਸਾਰੇ ਕੇਲੇ ਲੈ ਜੀ ਚੰਗਾ ਵਾ ਤੇ ਨਾਲ ਮਠਿਆਈ ਦਾ ਡੱਬਾ ਲੈ ਜੀ ਇੱਕ ਚੰਗਾ ਬਾਪੂ ਮੈਂ ਕਹਿੰਦਾ ਯਾਰ ਲਫਾਫਾ ਐ ਨਾ ਵੀ ਥੋੜੇ ਜੇ ਬਿਸਕੁਟ ਵੀ ਲੈ ਜੀ ਉਥੋਂ ਕੱਡੇ ਕਢਾਈ ਲੈ ਜੀ ਉਹ ਲੈ ਜਾਊਗਾ ਮੈਂ ਇਹ ਪਹਿਲਾਂ ਦਾ ਪੁਰਾਣੇ ਰਵਾਜ ਚ ਪੀਪੇ ਲੈ ਜਾਂਦੇ ਲਫਾਫਾ ਮੈਂ ਕਹਿੰਦਾ ਪੱਟ ਨਾਲ ਹੋ ਜਾਊਗਾ ਰਾਚ ਇੰਨਾ ਸਮਾਨ ਲਿਜਾਊਂਗਾ। ਜਾਵੜੀ ਪਰ ਪਹੁੰਚ ਜੀ ਬਤ। ਹਾਂ ਬਾਪੂ ਦਾ ਫੋਨ ਵੀ ਆਇਆ ਸੀ। ਮੈਂ ਕਿਹਾ ਮੈਂ ਤਾਂ ਬੱਸ ਚਾਂ ਪੈਣੇ। ਮੈਂ ਕਿਹਾ ਆਗਾ ਜਾਣ ਮੈਂ ਤਾਂ ਤੇਰੇ ਕੋਲੇ ਮੈਂ ਕਿਹਾ ਬਾਪੂ ਨੇ ਪੈਸੇ ਦੇਤੇ। ਤੇ ਮੈਂ ਕਿਹਾ ਕਹਿੰਦੀ ਬਾਪੂ ਠੀਕ ਆ। ਮੈਂ ਕਿਹਾ ਹਾਂ ਬਾਪੂ ਠੀਕ ਆ। ਜਨਰਲ ਠੀਕ ਆ। ਐ ਕਰ ਫਿਰ ਤੂੰ ਉਥੋਂ ਝੋਲਾ ਝਾਲਾ ਕੀ ਲਏਂਗਾ? ਲਫਾਫਾ ਕੀ ਲਏਂਗਾ? ਤੂੰ ਐ ਕਰ ਆਪਣੀ ਉਹ ਖੰਡ ਵਾਲੀ ਪੀਪੀ ਜੀ ਲੈ ਜਾ। ਸਟੀਲ ਦੀ ਏ। ਪੀ ਪੀ ਹਾਂ ਉਹਦੇ ਚ ਪਾ ਕੇ ਲੈ ਗਈ ਸਾਰਾ ਕੁਝ ਸੋਨਾ ਵਾਲਾ ਆਪਣੀ ਪੀਪਲ ਦੀ ਸਟੀਲ ਦੀ ਹੈਗੀ ਹਾਂ ਹਾਂ ਉਹ ਲੈ ਜਾ ਉਹ ਖਾਲੀ ਕਰ ਖਾਲੀ ਆ ਉਹਦੇ ਚ ਖੰਡ ਤਾਂ ਹੈ ਨਹੀਂ ਉਹਨੂੰ ਲੈ ਜਾ ਹੂੰ ਠੀਕ ਆ ਨਾ ਹੂੰ ਲੈ ਜਾ ਨਾ ਬਾਪੂ ਪਰ ਮਾਟਾ ਮਨਾਲੀ ਮੋੜਾਂਗਾ ਅੱਜ ਦੀ ਅੱਜ ਮੋੜਾਂ ਤੂੰ ਆ ਜੀ ਦੇ ਕੇ ਸੁਧਾਰਾ ਦੇ ਕੇ ਆ ਜਾ ਬਸ ਠੀਕ ਆ ਬਾਪੂ ਆ ਜੀ ਬਰੇ ਦਿਨਾਂ ਦਾ ਦੇਣਾ ਘਰੇ ਚੰਗਾ ਹੁੰਦਾ ਬੰਦਾ ਚੰਗਾ ਬਾਪੂ ਆ ਜੂੰਗਾ ਮੈਂ ਜਾ ਓੜਾਂ ਫਿਰ ਪੀ ਪੀ ਜੀ ਬੜਕਾ ਉਹ ਰਾਜ ਪੈ ਇਹਨੇ ਸਾਬਾ ਬੀ ਪੀ ਪੀ ਜੀ ਵੀ ਦਊਗੀ ਕੰਮ ਨਾ ਕੰਮਗਲਾ ਕਰਾਉਗੀ ਸਾਫੀਆ ਭਰੀਆ ਸਾਫ ਆ ਬਾਪੂ ਸਾਫ ਆ ਜਿਵੇਂ ਸਾਫ ਆਵੇ ਠੀਕ ਆ ਲਾਣਾ ਲਈ ਸਾਫ ਹੀ ਲੈਂਦਾ ਦਾ ਬਾਪੂ ਤੈਨੂੰ ਕੀ ਪਤਾ ਨਹੀਂ ਨਾ ਤੈਨੂੰ ਇਹ ਪਤਾ ਖਦੇ ਦਾ ਅੰਜ ਚੁਣ ਅਮਰੀ ਪੈ ਅਜ ਤਾਂ ਹੈਲੋ ਜੱਗੂ ਓਏ ਮਾਤਾ ਜਮਾ ਟੁੱਟਿਆ ਪਿਆ ਬਾਪੂ ਨੇ 2500 ਰੁਪਇਆ ਦਿੱਤਾ ਨਾਲੇ ਨਾਲ ਪੀਪੀ ਆ ਪੀਪੀ ਦੇ ਤਾਂ ਇੱਕ ਵੜਗੇ ਨੂੰ ਖੰਡ ਵੀ ਆ ਵਿੱਚ ਤੇ ਅੱਛਾ ਅੱਛਾ ਮੋਟਰ ਤੇ ਆ ਜਾ ਗ੍ਰਾਮ ਲਈ ਪਰ ਗ੍ਰਾਮ ਬਾਈ ਬਣ ਕੇ ਜਾਵਾਂ ਮੈਂ ਨਾ ਮਰਿਆ ਪਿਆ ਜਾਵਾਂ ਮੇਰਾ ਨਹੀਂ ਸਰਨਾ ਬਾਈ ਬਣ ਕੇ ਤੁਰਾ ਨਹੀਂ ਹੁੰਦਾ ਗ੍ਰਾਮ ਹੀ ਲਈ ਗ੍ਰਾਮ ਹੀ ਹਾਂ ਠੀਕ ਆ ਜਾ ਸਵਾਨ ਬਹੁਤ ਠਾਈ ਸੀਗਾ ਯਾਰ ਭੈਣ ਜਾ ਤਿਲਵਾ ਤੀਆ ਸਰਾ ਸਵਾਨ ਪਾਣੀ ਲਿਆ ਬਾਰਡਰੋਂ ਪਾਰ ਆ ਲਈ ਆ ਬਾਈ ਤੇਰੇ ਕੋਲ ਐਵੇਂ ਤਾਂ ਨਹੀਂ ਚੱਕੂ ਕਹਿੰਦੇ ਤੈਨੂੰ ਬਾਈ ਮੈਂ ਬੰਦੇ ਹੋਰ ਲਾਉਂਦੇ ਤੈਨੂੰ ਦੋ ਤਿੰਨ ਗਾਗ ਧਾਉਂਗਾ ਯਾਰ ਲਵਾ ਯਾਰ ਜਿੰਨਾ ਵਾਜ ਤੈਨੂੰ ਦੇ ਹੀ ਦਨਾ ਮੈਂ ਕੱਢਦਾ ਕਰਦਾ ਧਾਰ ਨਹੀਂ ਦਿੰਦਾ ਯਾਰ ਤੂੰ ਬਾਈ ਯਾਰ ਜਾ ਜਾ ਕਰ ਮੈਨੂੰ ਦੇ ਦੇ ਚੀਜ਼ ਤੈਨੂੰ ਕੱਢ ਦਿਆ ਕਰ ਉਹ ਤੇਰੀ ਜੀ ਜੀ ਯਾਰ ਬਾਈ ਉਹ ਚੀਜ਼ ਦਾ ਦੇਣ ਵਾਲੀ ਨਹੀਂ ਨਾ ਰੌਲਾ ਐਸ ਗੱਲ ਦਾ ਨਹੀਂ ਮੈਂ ਕੱਢ ਦਿਆ ਕਰੂੰਗਾ ਹੂੰ ਤਾਂ ਇੰਨਾ ਯਕੀਨ ਆ ਫਸਿਆ ਬਹੁਤ ਪਿਆ ਯਾਰ ਨਹੀਂ ਨਹੀਂ ਤੈਨੂੰ ਮੇਰੇ ਤੇ ਦਾ ਯਕੀਨ ਨਾ ਹੈਗਾ ਮੁੜ ਕੇ ਯਾਰ ਪੀਣ ਵਾਲੇ ਤੇ ਕਹਦਾ ਜੀ ਇਹਦਾ ਗੱਲ ਮੈਂ ਮੰਨਦਾ ਜਿਵੇਂ ਹੂੰ ਤੇ ਹਾਂ ਇੱਕ ਵਾਰ ਤੇਰਾ ਸਮਾਨ ਕੱਢ ਦਿਆ ਕਰ ਤੇਰਾ ਕੌਣ ਹੋਈ ਕੌਣ ਆ ਤੈ ਕੀ ਕਰੀ ਜਨੇ ਆ ਗਿਆ ਉਹ ਖੜੇ ਇੱਥੇ ਇਧਰ ਲੱਗ ਗਿਆ ਪਤਾ ਤੇਰਾ ਹੂੰ ਲੱਗਦਾ ਪਤਾ ਗਿਆ ਹੀ ਕੋਈ ਗੱਲ ਨਹੀਂ ਕੀ ਕਰਦੇ ਆ ਤੂੰ ਕਹ ਨਹੀਂ ਤੂੰ ਗਾਣਾ ਤੈਨੂੰ ਪਤਾ ਨਹੀਂ ਤੈਨੂੰ ਮੈਂ ਖੇਤ ਦਾ ਮਾਲਕ ਤੂੰ ਇੱਥੇ ਸਾਡੇ ਖੇਤ 'ਚ ਬੈਠਾ ਚਿੱਠਾ ਲੈ ਜੰਨਾ ਹੈ ਆਖੀ ਸੀਗਾ ਓ ਕੀ ਸਟੇ ਰਹਿਣ ਚ ਪੰਨੀ ਕੜੀ ਪੰਨੀ ਸੀ ਤੇ ਫਿਰ ਤੂੰ ਇੱਥੇ ਭੈਜੋ ਕੋਈ ਖੇਤ ਦਾ ਪਤਾ ਨਹੀਂ ਸੀ ਚੱਲ ਚੱਲ ਮੈਂ ਤੇਰੇ ਪਿਓ ਕੋਲੇ ਲੈ ਕੇ ਜੰਨਾ ਤੈਨੂੰ ਪਤਾ ਲੱਗੂ ਕੋਣ ਹੈ ਚੱਲ ਚੱਲ ਸਪੈਂਚ ਮੈਂ ਪੈਂਟ ਦਾ ਖੰਝਦਾ ਤੂੰ ਸਾਡੇ ਖੇਤ ਦੇ ਵਿੱਚ ਲੈ ਜੰਨਾ ਮੈਂ ਅੱਲੇ ਆ ਮੈਂ ਅੱਲੇ ਮੈਂ ਮਾਣਾ ਤੂੰ ਮੁੱਖ ਮੰਤਰੀ ਹੋਵੇਂਗਾ ਤੂੰ ਐਮਐਲਏ ਤੈਨੂੰ ਆਪਰਾਉਣਾ ਐਮਐਲਏ ਹੈ ਤੂੰ ਤਾਂ ਕੀ ਕਰ ਤੂੰ ਤੇ ਤੇਰੀ ਰਾਤ ਤੀ ਗਾਣ ਇੱਕ ਗਰੀ ਮੇਰੀ ਆ ਜਾ ਪੁੱਤ ਭਜਨ ਤਾਂ ਨਹੀਂ ਹੁੰਦਾ ਬਣਾਉਗਾ ਤਨ ਮਤਾਰੀ ਸਾਲਾ ਐਮਐਲ ਦਾ ਪਤਾ ਨਹੀਂ ਕਿੱਥੇ ਸਸਰੀ ਘਰ ਬਾਪੂ ਜੀ ਸਸਰੀ ਘਰ ਪੁੱਤ ਸਸਰੀ ਘਰ ਬਾਪੂ ਹਾਂ ਧੀਏ ਆ ਗਈ ਤੂੰ ਹਾਂ ਉਹ ਮੈਂ ਉਹਨੂੰ ਕੱਲਿਆ ਸੀ ਕੱਲਿਆ ਸੀ ਮੈਂ ਸਵੇਰ ਦੇ ਉਹਨੂੰ ਡਿੱਕੀ ਜਾਨੀ ਆ ਉਹਨੂੰ ਮਿਲਾਂਗੜੂ ਫੋਨ ਕਰ ਕਰ ਫੱਕੀ ਮੈਂ ਉਹਨੇ ਫੋਨ ਨਹੀਂ ਚੱਕਿਆ ਤਾਂ ਅਸੀਂ ਇੱਥੇ ਆਏ ਆ ਹੁਣ ਦੱਸੋ ਤਾਂ ਕੀ ਪਤਾ ਵਾ ਮੈਂ ਤਾਂ ਸਵੇਰ ਦੀ ਕੰਮ ਨਿਵੇੜ ਕੇ ਸੰਧਾਰੇ ਦੀ ਡੀਕ ਚ ਬੈਠੀ ਹਾਂ ਤਾਂ ਕਿਤੇ ਵੀ ਨਹੀਂ ਆਇਆ ਹੈਗਾ ਹਾਰ ਕੇ ਸੀ ਇੱਥੇ ਆਏ ਆ ਤੇ ਦੱਸ ਮੈਨੂੰ ਹੁਣ ਹੋਇਆ ਕਿੱਥੇ ਉਹ ਨਾ ਫੋਨ ਚੱਕਦਾ ਵਾ ਆਉਣਾ ਤਾਂ ਕਾਹਦਾ ਆਉਣੇ ਪਿੰਡਾ ਬਾਪੂ ਜੀ ਰੋਈ ਜਾਂਦੇ ਸੀਗੇ ਪਤਾ ਕਿੰਨੀ ਟੈਨਸ਼ਨ ਦੇ ਵਿੱਚ ਹਾਂ ਮੈਂ ਦੇਖੀ ਜਾਂਦੇ ਅੱਜ ਮੇਰਾ ਵੀਰ ਆਊਗਾ ਉਹ ਆਇਆ ਹੀ ਨਹੀਂ ਗਾ ਤੁਸੀਂ ਅੱਗੇ ਵੀ ਨਹੀਂ ਆਏ ਸੀ ਤੇ ਹੁਣ ਵੀ ਨਹੀਂ ਆਏ ਹੈਗੇ ਉਹ ਤਾਂ ਮੈਂ ਤਾਂ ਉਹਨੂੰ 2500 ਰੁਪਇਆ ਦੇ ਕੇ 1:30 ਵਜੇ ਦਾ ਕੱਲਿਆ ਵਾ ਉਹ ਤਾਂ ਕਿਤੇ ਵੀ ਨਹੀਂ ਹੈਗਾ ਨਾ ਆ ਕੇ ਮੈਂ ਤਿਆਰ ਕੀਤੀ ਮਗਰ ਚੱਲ ਆਪਾਂ ਚੱਲਦੇ ਆ ਬਾਪੂ ਜੀ ਦਾ ਨਾਲੇ ਪਤਾ ਲਿਆਵਾਂਗੇ ਜਾ ਕੇ। ਉਹ ਕੀ ਪਤਾ ਕੰਜਰ ਇਕੱਠੇ ਆ ਹੋਣਾ। ਹੂੰ ਉਹ ਫੋਨ ਉਹਨੂੰ ਫੋਨ ਲਾ ਖਾ ਲਾਇਆ ਸੀ ਬਥੇਰੀ ਵਾਰੀ ਉਹ ਨਹੀਂ ਫੋਨ ਚੱਕਦਾ ਕੀ ਪਤਾ ਕਿੱਥੇ ਤੁਰਿਆ ਫੈਦਾ। ਤੂੰ ਲਾ ਕੇ ਵੇਖ ਪਤਾ ਮੈਂ ਲਾ ਲੈਣਾ ਬਾਪੂ ਜੀ ਕੋਈ। ਸਵੇਰ ਦੇ ਵਿੱਚ ਫੋਨ ਲਾਈ ਜਾਂਦੀ ਐ ਇੱਕ ਵਾਰੀ ਫੋਨ ਚੱਕਿਆ ਨਹੀਂ ਸੀ ਦਵਾਰੇ ਫੇਰ ਲਾਇਆ ਕਿ ਮੈਂ ਬੱਸ ਚਾਂ ਹਜੇ ਤੱਕਰ ਬੱਸ ਹੀ ਨਹੀਂ ਪਹੁੰਚੀ ਉਹਦੀ। ਮੈਨੂੰ ਪਤਾ ਹੁਣ ਕਿੱਥੇ ਆਉ ਉਹ ਉਸੇ ਕਉ ਜਿਹੜੇ ਕੰਮ ਤਾਂ ਮੈਨੂੰ ਡਰ ਸੀ ਨਾ ਮੈਨੂੰ ਲੱਗਦਾ ਉਹੀ ਹੋ ਗਿਆ ਮੈਨੂੰ ਮੈਨੂੰ ਐ ਮੈਂ ਨੂੰ ਕਿਹਾ ਸੀ ਮੈਂ ਜਾਵੜਦਾ ਨਹੀਂ ਤੂੰ ਠੀਕ ਨਹੀਂਗਾ ਤੂੰ ਐ ਹੋ ਜਾਏਗਾ ਪੁੱਜਾ ਮੈਨੂੰ ਪੋਚੇ ਮਾਰ ਕੇ ਇੱਥੇ ਤੇ 50 ਪੋਚੇ ਮਾਰ ਕੇ ਤੇ ਮੈਨੂੰ ਮੈਥੋਂ ਪੈਸੇ ਕਢਾ ਕੇ ਲੈ ਗਿਆ ਇਹਦਾ ਫੋਨ ਹੀ ਨਹੀਂ ਚੱਗਦਾ ਬਾਪੂ ਜੀ ਕਿੱਥੇ ਹੋਊਗਾ ਨਹੀਂ ਪਤਾ ਪਿਆਣਾ ਨੂੰ ਕਿੰਨਾ ਚਾਹ ਹੁੰਦਾ ਕਿ ਭਰਾ ਆਉਣਗੇ ਮੈਂ ਸਵੇਰ ਦੀ ਕੰਮ ਨਿਬੜ ਕੇ ਉਹਦੀ ਝਾਗ ਜਿ ਬੈਠੀ ਆ ਕਦੇ ਬਾਹਰ ਆਲੇ ਵੇਖਦੀ ਆ ਕਦੇ ਫੋਨ ਲਾਉਣੀ ਆ ਉਹਦਾ ਕੋਈ ਪਤਾ ਹੀ ਨਹੀਂ ਹੁਣ ਕਰ ਗਿਆ ਦੋ ਮੰਨ ਲਗਦਾ ਹੁਣ ਇਹਦਾ ਵਿਚਾਰੀ ਅੱਧੀ ਰਹਿ ਗਈ ਡੀਕ ਡੀ ਕਿਉਂ ਨੂੰ ਉਹ ਰੋਣ ਲੱਗੀ ਇਹੋ ਜਿਹੇ ਭਰਾ ਹੁੰਦੇ ਆ ਵੀਨ ਕਰ ਗਿਆ ਪਤਨ ਕੀ ਪਤਾ ਕਿੱਥੇ ਆ ਉਹ ਪਿੰਡ 'ਚ ਕਿਸੇ ਦਾ ਨੰਬਰ ਹੋਗਾ ਫੋਨ ਲਾ ਕੇ ਪੁੱਛੋ ਉਹ ਤਾਂ ਸਹੀ ਤੁਸੀਂ ਅਜੇ ਹੀ ਰਹੇ ਹੋ ਕੋਈ ਕਰਦੇ ਗੰਬਲਦੇ ਆ ਉਹ ਸ਼ਾਮ ਨੂੰ ਮੋਡਮ ਦਾ ਆਉਂਦਾ ਬਾਪੂ ਜੀ ਇਹ ਤੇ ਮੜਦਾ ਐਸ਼ਾ ਕਿਤੇ ਨਹੀਂ ਮੜਦਾ ਪੁੱਤ ਹੂੰ ਕੋਹ ਹੁਰੀਬੀ ਨੇ ਖਾਲੇ ਐ ਨਾ ਬਸ ਕੋਈ ਜਬਾਨਾ ਮਾੜਾ ਕਿਤੇ ਗਲਤ ਕੰਮਾ ਜਨਾ ਪੈ ਜੇ ਕੀ ਦੱਸਾਂ ਤੁਹਾਨੂੰ ਕੰਮ ਚ ਤਾਂ ਗਲਤ ਮੈਨੂੰ ਲੱਗਦਾ ਪਿਆਈ ਲੱਗਦਾ ਪਿਆਈ ਹੋਣਾ ਜਿਹੜਾ ਸਵੇਰ ਦਾ ਆਇਆ ਨਹੀਂ ਕਰੋ ਨਾ ਕੀ ਕਰਦਾ ਕੀ ਨਹੀਂ ਕਰਦਾ ਕੀ ਪਾਬਾਲ ਉੱਥੇ ਹੋਊਗਾ ਪਤਾ ਆ ਜਾ ਤੈਨੂੰ ਬਣਾਉਣੇ ਬੰਦਾ ਤੈਨੂੰ ਸ਼ਰਮ ਕੋਈ ਮਾੜੀ ਮੋਟੀ ਸ਼ਰਮ ਕਰ ਪਿਓ ਤੇਰਾ ਸਾਰੀ ਉਮਰ ਗਰੀਬੀ ਦੇ ਵਿੱਚ ਨੰਗਾਤੀ ਤੂੰ ਉੱਠੇ ਕੰਮ ਕਰਦਾ ਆ ਸਾਡੇ ਇੱਕ ਹਾਂ ਜੋ ਸਰਪੰਚ ਜੀ ਹਾਂ ਜੀ ਸਤਿ ਸ਼੍ਰੀ ਅਕਾਲ ਦੀਦੀ ਸਤਿ ਸ਼੍ਰੀ ਅਕਾਲ ਭੈਣੇ ਪਰ ਇਹ ਹੋ ਜਾ ਪ੍ਰਾਵਾ ਤੈਨੂੰ ਸਵੇਰ ਦੀ ਟਿੱਕੀ ਯਾਨੀ ਮੈਂ ਸਵੇਰ ਦੀ ਟਿੱਕੀ ਯਾਨੀ ਤੈਨੂੰ ਆ ਵੇਖ ਲੈ ਤੂੰ ਦਾ ਬੰਦਾ ਸਾਡੀ ਮੋਟਰ ਤੇ ਬੈਠਾ ਚਿੱਟਾ ਲੈ ਜਾਂਦਾ ਸੀ ਆ ਲੋ ਜਾ ਕੋਹਰ ਸੀ ਨਾਪੇ ਦਾ ਮੁੰਡਾ ਸੀ ਉਹਦਾ ਭੱਜ ਗਿਆ ਬਾਪੂ ਉੱਥੋਂ ਫੜਿਆ ਮੈਂ ਇੱਥੇ ਬਹਿ ਜਾ ਚਾਚਾ ਜੀ ਕੁਰਸੀ ਤੇ ਬਹਿ ਜਾ ਤੁਸੀਂ ਯਾਰ ਖਾ ਗਿਆ ਬਾਪੂ ਮੈਂ ਤੁਸੀਂ ਬੈਠੋ ਪਿੰਨੋ ਕੁਰਸੀ ਹੋਰ ਲਿਓ ਨੀਤੀ ਦੇ ਪੈਸੇ ਖਾ ਗਿਆ ਜ਼ਹਿਰ ਖਾ ਗਿਆ ਬਾਪੂ ਗਾਂਦੋਂ ਨਹੀਂ ਗਲਤੀ ਕਰਦਾ ਗਾਂਦੋਂ ਨਹੀਂ ਕਰਦਾ ਬਾਪੂ ਗਾਂਦੋਂ ਨਹੀਂ ਕਰਦਾ ਬਾਪੂ ਸ਼ਰਮ ਸਨ ਪੋਰਾ ਵੀ ਸ਼ਰਮ ਨਹੀਂ ਤੈਨੂੰ ਗਾਂਦੋਂ ਨਹੀਂ ਕਰਦਾ ਬਾਪੂ ਗਲਤੀ ਹੋ ਗਈ ਮਾਫ ਕਰ ਅੱਛਾ ਕਾਦੇ ਪੈਸੇ ਆ ਵੇਖ ਲਾ ਉਹ ਤੈਨੂੰ ਇਸ਼ਾਰਾ ਕਾਦੇ ਪੈਸੇ ਦਿੱਤੇ ਇਹਨੂੰ ਗਲਤੀ ਹੋ ਗਈ ਬਾਪੂ ਮੈਂ ਤਾਂ ਝਾਂਰ ਖਾ ਜਾ ਮੈਂ ਚਾਚਾ ਜੀ ਨੂੰ ਸਵੇਰ ਦੀ ਟਿੱਕੀ ਜਾਨੀ ਆ ਫੋਨ ਲਾਇਆ ਇਹਨੇ ਫੋਨ ਨਹੀਂ ਚੱਕਿਆ ਹੈਗਾ ਸੰਧਾਰਾ ਤਾਂ ਨੇ ਕਹਾਦਾ ਸੀ ਹਾਂ ਜੀ ਮੇਰੇ ਕੋਲੇ ਆਉਣਾ ਸੀਗਾ ਘਰੋਂ ਕਿੰਨੇ ਪੈਸੇ ਲੈ ਕੇ ਗਏ ਪੈਸੇ ਲੈ ਕੇ ਗਏ ਅੱਜ ਕੁੜੀ ਕੋਲ ਜਾਣਾ ਸੀ ਉਹ ਸਰਪੰਚਾ ਮੈਂ ਤਾਂ 3-4 ਦਿਨ ਲਾਇਏ ਸੀ ਕਿਸੇ ਦੇ 5-6 ਦਿਨਾਂ ਦੇ ਵਿੱਚ ਪੈਸੇ ਇਕੱਠੇ ਕਰੇ ਸੀ ਹੂੰ ਇਹਨੂੰ ਮੈਂ ਕਿਹਾ ਚੱਲ ਮੈਂ ਕੁੜੀ ਨੂੰ ਦੇ ਆਉਂਗਾ ਸੰਧਾਰਾ ਹੂੰ ਤੇ ਮੈਨੂੰ ਪੋਚੇ ਮਾਰ ਕੇ ਇੱਥੇ ਮਿੱਠੀਆਂ ਮਾਰ ਕੇ ਤੇ ਮੈਨੂੰ ਕਹਿੰਦਾ ਲੈ ਮੈਨੂੰ ਮੈਨੂੰ ਘੱਲ ਬਾਪੂ ਨਾ ਆਵਗਾ ਤੇ ਤੈਨੂੰ ਜਮੇ ਨਹੀਂ ਪਤਾ ਲੱਗਿਆ ਵੀ ਪਰ ਉਹਦਾ ਦਾ ਮੇਰਾ ਇਹੋ ਜੱਪਦੰਦਰਾ ਤੂੰ ਹੋਰ ਕੀ ਲੈ ਕੇ ਗਿਆ ਘਰੋਂ ਤੈਨੂੰ ਪੀਪੀ ਲੈ ਕੇ ਪੀਪੀ ਕਿੱਥੇ ਐਸਟੀਲ ਦੀ ਪੀਪੀ ਲਗਾਇਆ ਹੈ ਐਸਟੀਲ ਦੀ ਪੀਪੀ ਤਾਂ ਉੱਥੇ ਹੈ ਨਹੀਂ ਸੀ ਕੋਈ ਇਹ ਤਾਂ ਇੱਕ ਨਾਲੇ ਦਾ ਮੁੰਡਾ ਹੋਰ ਸੀ ਉਹ 90 ਦਾ ਮੁੰਡਾ ਉਹ ਵੀ ਉਹ ਵੀ ਨਸ਼ਾ ਖਾਦਾਕ ਪਤਾ ਨਹੀਂ ਉਹ ਤਾਂ ਲੈ ਆਏ ਨੇ ਉਹ ਕੌਣ ਸੀ ਉਹ ਹੈ ਉਹ ਤਾਂ ਲੈ ਆ ਤੂੰ ਚੱਕੂ ਸੀ ਨਹੀਂ ਪੇਦਾ ਮਟਾ ਉਹ ਤੇ ਉਹ ਤਾਂ ਉਹ ਵੇਚਦਾ ਉਹ ਵੇਚਦਾ ਪਹਿਲਾਂ ਤਾਂ ਉਹਦਾ ਵੀ ਪਾਉਣਾ ਮਤਾ ਸੀ ਸਾਹ ਦਾ ਪੁੱਤ ਕਰ ਦੋ ਹਾਂ ਮੇਰੀ ਤਾਂ ਜ਼ਿੰਦਗੀ ਐ ਨਿਕਲੀ ਜਾਂਦੀ ਐ ਹਾਲ ਜੇ ਤਾਂ ਜੇ ਤਾਂ ਇਹ ਬੰਦੇ ਬੰਦਾ ਕਾਲ ਸੁਣਨਾ ਇੱਧਰ ਚ ਆ ਕੋ ਮੇਰੇ ਕੋਲ ਹਾਂਜੀ ਛੱਡਣਾ ਚਾਹਣਾ ਤੂੰ ਨਸ਼ਾ ਹਾਂਜੀ ਹਾਂ ਪੱਕੀ ਗੱਲ ਆ ਹਾਂਜੀ ਮੈਂ ਸ਼ਾਰਦ ਫੇਰ ਤਾਂ ਆਪਾਂ ਇਹਨੂੰ ਦਵਾਈ ਦੁਵਾਈ ਦਵਾ ਕੇ ਅਸੀਂ ਯਾਰਾ ਪੰਚਾਇਤ ਵੱਲੋਂ ਅਸੀਂ ਆਪ ਛਡਵਾ ਦਿੰਦੇ ਐ ਇੰਨਾ ਤਾਂ ਅਸੀਂ ਕਰ ਦਿੰਦੇ ਐ ਤੂੰ ਸਾਰੀ ਉਮਰ ਕੰਮ ਕੀਤਾ ਠੀਕ ਆ ਭਾਈ ਤੇਰਾ ਅਸੀਂ ਦੇਣ ਨਹੀਂ ਦੇ ਸਕਦੇ ਮੈਂ ਦੱਸਿਆ ਤੂੰ ਬਹੁਤ ਸਾਰੇ ਪਿੰਡ ਦਾ ਤੂੰ ਸ਼ਰੀਫ ਬੰਦਾ ਐ ਤੇਰਾ ਅਸੀਂ ਤੈਨੂੰ ਨਹੀਂ ਦੇ ਸਕਦੇ 13 ਕਰਕੇ ਅਸੀਂ ਇਹ ਮੁੰਡੇ ਦਾ ਇਲਾਜ ਕਰਾ ਦਿੰਦੇ ਹਾਂ ਨਸ਼ਾ ਛਡਾਓ ਇਹਦਾ ਲਾਜ਼ਮੀ ਹਾਂ ਠੀਕ ਹੈ ਨਹੀਂ ਕੋਈ ਤੁਸੀਂ ਸਹਿਯੋਗ ਦਿਓ ਸਾਡੇ ਨਾਲ ਕੀ ਹੋ ਮਾਰਾ ਇਹਦੀ ਹਾਂ ਤੇ ਉਹ ਕੰਚਰਾ ਉਹ ਕਲਚਰਾ ਉਹ ਵੇਚਣ ਲੱਗ ਗਿਆ ਦੁਆਰਾ ਕਿਹੜਾ ਵੇਚਣ ਲੱਗ ਗਿਆ ਭੱਜ ਗਿਆ ਹਾਂਜੀ ਉਹ ਤਾਂ ਭੱਜ ਗਿਆ ਉਹ ਚੋਸੀ ਬੰਦਾ ਉਹ ਘੱਟ ਖਾਂ ਉਹ ਉਹ ਨਹੀਂ ਨਾ ਖਾਦੇ ਹੁੰਦੇ ਉਹਦਾ ਵੇਚਣ ਵਾਲੇ ਹੁੰਦੇ ਆ ਹਾਂ ਜੀ ਕਿੰਨੇ ਕਰੀ ਮਾਫ ਕਰਾਂ ਹਣ ਚਾਚਾ ਜੀ ਅਸੀਂ ਇਹਨੂੰ ਸਵੇਰ ਦੇ ਡਿੱਕੀ ਜਾਂਨੇ ਆ ਹਾਰ ਕੇ ਆਇਆ ਨਹੀਂ ਫੇਰ ਇੱਥੇ ਆਉਣਾ ਪਿਆ ਸਾਨੂੰ ਕਿ ਪਤਾ ਨਹੀਂ ਕਿੱਧਰ ਗਿਆ ਮੈਂ ਤਾਂ ਭਾਈ ਖੇਤ ਕੀੜਾ ਮਾਰਨ ਗਿਆ ਸੀਗਾ ਮੇਂ ਜਾ ਪਿਆ ਸੀ ਮੈਂ ਕਿਹਾ ਮੈਂ ਤਾਂ ਇੰਨਾ ਚਾ ਸੀਗਾ ਅੱਜ ਮੇਰਾ ਭਰਾ ਆਊਗਾ ਖਾਲੀ ਹੱਥ ਹੀ ਆ ਜਾਂਦਾ ਉੜ ਕੇ ਪੁੱਤ ਮੈਂ ਤਾਂ ਤੈਨੂੰ ਦੱਸਿਆ ਨਹੀਂ ਕੋਈ ਗੱਲ ਨਹੀਂ ਇਹਦੀਆਂ ਦੱਸਿਆ ਸਰਪੰਚ ਸਾਹਿਬ ਮੈਂ ਤਾਂ ਗੱਲਾਂ ਕੋ ਜਾਣਾ ਇਹਦੀਆਂ ਕਿਉਂ ਵੀ ਇਹਦਾ ਦੱਸਦਾ ਸਹੀ ਕੋਈ ਹੱਲ ਕੱਢ ਲੈਂਦੇ ਆ ਮੈਂ ਤਾਂ ਤਾਂ ਰਹਿ ਗਿਆ ਉਹ ਦਿਹਾੜੀ ਜਾਂਦਾ ਨੀ ਸ਼ਰਮ ਮਾਨਾ ਸ਼ਰਮ ਮਾਨਾ ਸ਼ਰਮ ਮਾਨਾ ਅੱਗ ਚੱਲ ਤੇਰੀ ਭੈਣ ਆ ਤਾਂ ਪ੍ਰੋਣਾ ਬੈਠਾ ਕਿੰਨੇ ਸਿਆਣੇ ਬੰਦੇ ਆ ਕਿੰਨਾ ਸਿਆਣਾ ਟੱਬਰ ਤੂੰ ਜਵੇਂ ਜਲੂਸ ਕੱਢੀ ਜਾਂਦਾ ਤੂੰ ਕਿਉਂ ਜਾ ਚੰਪੇ ਇਹਨਾਂ ਦੇ ਘਰੇ ਹਾਂ ਠੀਕ ਆ ਕੁੜੀ ਨੇ ਤਾਂ ਸਾਰੀ ਉਮਰ ਕੰਮ ਕੀਤਾ ਸਾਡੇ ਸਾਹਮਣੇ ਤੂੰ ਮੈਨੂੰ ਇੱਕੋ ਗੱਲ ਦੱਸ ਦੇ ਵੀ ਇਹਦਾ ਜੇ ਅਖਾਂਉ ਤਾਂ ਆਪਾਂ ਇਲਾਜ ਕਰਾ ਦਿੰਨੇ ਆਦਾ ਯਾਰ ਮੇਰਾ ਕਰਾ ਤੈਨੂੰ ਦਵਾਈ ਦੁਵਾਈ ਦੋ ਕੇ ਹੈ ਛੱਡਣਾ ਚਾਹਣਾ ਤੂੰ ਮਨ ਮਾਨ ਬਣੇਗਾ ਫੇਰ ਹੀ ਛੱਡੂ ਮਨ ਤਾਂ ਬਣਾ ਲਿਆ ਇਹ ਮਨ ਪਾਰ ਕੇ ਛੱਡੋ ਕੁੜੀ ਦਾ ਪੈਸਾ ਜ਼ਹਿਰ ਹੁੰਦੀ ਆ ਕੰਜਰਾ ਬਾਪੂਏ ਨੂੰ ਗਾਉਂ ਵਾਸਤੇ ਕੋਈ 1 ਰੁਪਈਆ ਨਾ ਦਈ ਇਹਨੇ ਪੈਸਾ ਨਹੀਂ ਦੇਣਾ ਪੀਪੀ ਵੀ ਵੇਚ ਆਇਆ ਮੈਂ ਤਾਂ ਪੁੱਤ ਮੈਂ ਆਖਿਆ ਨਾ ਚੱਲ ਬਈ ਮੇਰੇ ਪੁੱਤ ਕੋਲੇ ਲੈ ਜਾ ਤੂੰ ਇਹ ਦੇ ਆ ਉਹਨੂੰ ਕੁਛ ਨਾ ਰਸ ਨੂੰ ਰਾਦੇ ਆ ਉਚਾਰ ਬਸ ਸੰਧਾਰਾ ਤਾਂ ਕੀ ਲਿਹਾਉਣਾ ਸੀ ਤੇ ਇਹਨੇ ਤਾਂ ਫੋਨ ਵੀ ਨਹੀਂ ਚੱਕਿਆ ਮੇਰਾ ਆਈ ਨਹੀਂ ਪਤਾ ਰਾਜ ਕੀ ਕੋਈ ਮਾਰਦਾ ਵੱਡਾ ਹੋਰ ਕਿੱਥੇ ਤਾਂ ਬੈਠੇ ਟੰਨ ਹੋਏ ਬੈਠੇ ਸੀ ਉੱਥੇ ਇਹਦਾ ਬਣਾ ਬੰਦੇ ਰਾਜਾ ਸਾਨੂੰ ਭੁਜਾਉਣਾ ਸੀ ਅੱਧੀ ਰਾਤ ਤੂੰ ਉਹਦਾ ਕੀ ਦਿਖਾਈ ਜਾਂਦਾ ਬਿਸਕਟ ਖਰਾਬ ਹੋ ਗਿਆ ਤੇ ਤਾਂ ਪੀਪੀ ਚ 2-3 ਕਿਲੋ ਖੰਡ ਸੀ ਮੈਂ ਉਹ ਨਹੀਂ ਸਾਰਾ ਵੇਚਦਾ ਇਹਨੇ ਤਾਂ ਸਾਰਾ ਕੁਝ ਵੇਚਤਾ ਇਹਨੇ ਤਾਂ ਸਾਰਾ ਕੁਝ ਵੇਚਤਾ ਇੱਕ ਘਰੋਂ ਹੋਰ ਵੀ ਸਮਾਨ ਲੈ ਜਾਂਦਾ ਉਹ ਮਾਰਾ ਨਿਗਾ ਰੱਖਿਆ ਕਰ ਇਹਦੀ ਇਹਦੇ ਨਾਲ ਤਾਂ ਇਹਦਾ ਲਾਜ ਹੀ ਘਰਾ ਦੋ ਮੇਰੇ ਕੋਲੇ ਨਾ ਹੀ ਆਵੇ ਸੰਗਲੀ ਲਗਾਏ ਦੋ ਨਾ ਹਾਂ ਹਾਂ ਸੰਗਲੀ ਲਗਾਉਣੀ ਵੀ ਨਹੀਂ ਵੇਚਦਾ ਇਹ ਮਾ ਕੰਜਰੱਖੇ ਨਾਮ ਮਾਰੀ ਗੱਲ ਹੈ ਤੇਰੀ ਯਾਰ ਸਾਰੇ ਪਿਓ ਨੇ ਤੇਰੇ ਨੇ ਸਾਰੀ ਉਮਰ ਉਹ ਤਾਂ ਵੀ ਵੇਚ ਕੇ ਖਾ ਗਿਆ ਪਸਾਉ ਦੀ ਉਹ ਫੇਰਾਂ ਜੀ ਮਰ ਗਈ ਤਾਂ ਫੇਰ ਮਰਨਾ ਹੀ ਸੀ ਬੇਟੀ ਬਿਮਾਰੀ ਸਾਰਾ ਕੁਝ ਵੇਚਤਾ ਹਾਂ ਤੂੰ ਇਹਨੂੰ ਮਾਰੇ ਇਹਦੋਂ ਇਹਨੂੰ ਮਾਰ ਇੱਕ ਮਿੰਟ ਤੇਰੇ ਕੋ ਇੱਧਰ ਆ ਗਏ ਤੇਰੇ ਕੋ ਰਹਿ ਕੀ ਗਿਆ ਮਗਰ ਵੇਚਣ ਨੂੰ ਹਣ ਹੈ ਹਾਂ ਤੇ ਉਹ ਕੋ ਕੀ ਆ ਉੱਥੇ ਟੁੱਟਿਆ ਜਾ ਸ਼ੈਂਕਲ ਖੜਾ ਉਹ ਟੁੱਟਿਆ ਜਾ ਕੁਲ ਦਾ ਤੇਰੇ ਕੋ ਪੱਪਾ ਚ ਉਹ ਵੀ ਵੇਚ ਕੇ ਖਾ ਅੱਧਾ ਇਕੱਠਾ ਕਣਕ ਦਾ ਪਿਆ ਤੇ ਸੀ ਜਾਂਦਾ ਸਾਰਾ ਕੁਝ ਇੱਥੇ ਗੈਰ ਕੀ ਕਰੇ ਹੁਣ ਆ ਜਿਹੜਾ ਦੋ ਦੋ ਮਰਨ ਦੇ ਘਰੇ ਵਿੱਚ ਨਹੀ ਮੈਂ ਛੱਡਣਾ ਨਹੀਂ ਚਾਚਾ ਜੀ ਰਾਲ ਰਾਲ ਮਿਲ ਕੇ ਇਹਦਾ ਨਸ਼ਾ ਛਡਾ ਦਿਓ ਨੇ ਤਾਂ ਕਿਸੇ ਦਿਨ ਇਹਨੇ ਬਾਪੂ ਨੂੰ ਵੀ ਵੇਚੋਣੇ ਕੋਨੇ ਕੋਟੀ ਹੁਣ ਆਪਾਂ ਇਹਦੇ ਨਾਲ ਗੱਲ ਕਰਦੇ ਆਪਾਂ ਇਹਨੂੰ ਤੜਕੇ ਤੁਸੀਂ ਰਹੋਗੇ ਨਾ ਅੱਜ ਹੈਨਾ ਜਿਹੜਾ ਸਰਪੰਚ ਸਾਹਿਬ ਇਹ ਕਹਿੰਦਾ ਮੈਂ ਵਿਆਹ ਕਰਵਾਉਣਾ ਤੇ ਆਹ ਲੱਛ ਵਿਆਹ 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 ਕਿੱਥੋਂ ਹੋ ਜਾਣਾ ਨਦਾ ਵਿਆਹ ਵੀ ਹੋ ਜਾਊਗਾ ਬੰਦਾ ਬਣ ਕੇ ਮੈਂ ਵੀ ਕਰਵਾ ਦੇਣੇ ਸਾਰਾ ਕੁਝ ਕਿਉਂ ਏ ਛੱਡਣਾ ਨਸ਼ਾ ਨਾ ਕਿੰਨਾ ਸਿਆ ਛੱਡ ਇਲਾਜ ਕਰਵਾਈਏ ਤੇਰਾ ਨਸ਼ਾ ਛੱਡ ਕੇ ਵਿਆਹ ਕਰਾਵਾ। ਬਸ ਠੀਕ ਆ ਤੁਸੀਂ ਐਂ ਕਰੋ। ਤੁਸੀਂ ਅੱਜ ਹੀ ਰਹਿਣਾ ਨਾ ਇੱਥੇ ਇੱਥੇ। ਹਾਂਜੀ ਅੱਜ। ਹਾਂਜੀ ਚਾਚਾ ਜੀ ਨੇਰਾ ਹੋਇਆ ਪਿਆ ਹੁਣ ਅਸੀਂ ਕਿੱਥੇ। ਹਾਂ ਠੀਕ ਆ ਨਹੀਂ ਰੋ ਭਾਈ ਹੁਣ ਤੱਕਾ ਨੂੰ ਜਾਣਾ ਨੇਰਾ ਹੋਇਆ ਪਿਆ। ਤੇ ਮੇਰੇ ਸਿਆਂ ਆਪਾਂ ਐਂ ਕਰਦੇ ਨੂੰ ਤੜਖੇ ਲੈ ਕੇ ਚਲਦੇ ਆਂ ਮੁੰਡੇ ਨੂੰ। ਇਹ ਕਰੋ ਕੋਈ ਹੱਲ। ਮੈਂ ਇਹਨੂੰ ਸੈਂਟਰ ਚ ਕਾਉਣਾ ਜਿਹੜੇ ਪੈਸੇ ਆਪੇ ਮੈਂ ਆਪਦੇ ਕੋਲ ਹੰਦੇਊਗਾ ਠੀਕ ਆ। ਤੇ ਇਹਦਾ ਇਲਾਜ ਕਰਾਉ ਹੋ ਗਿਆ। ਠੀਕ ਆ। ਠੀਕ ਆ ਭਾਈ। ਇਹੋ ਜੇ ਹਾਲ। ਓ ਸੁਣ ਕਾਕੂ। ਹਾਂਜੀ। ਠੀਕ ਆ ਠੀਕ ਹਾਂ ਹੁਣ ਨਾ ਹੁਣ ਚਲੋ ਹੁਣ ਨਾ ਉਹਨੇ ਕੁਛ ਕਹੋ ਯਾਰ ਠੀਕ ਹੈ ਹੁਣ ਤੂੰ ਗੱਲ ਸੁਣ ਨਾ ਮੇਰੀ ਆ ਆਪਦੇ ਮਾਪਿਓ ਕੰਨੀ ਵੇਖਦਾ ਆ ਭੈਣ ਵੇਖਦਾ ਤੂੰ ਨਸ਼ਾ ਨਹੀਂ ਕਰਦਾ ਭੈਣੇ ਹਾਂ ਹੁਣ ਪਹਿਰਿਆ ਹੱਥ ਲਾਉ ਆਪਦੇ ਪਿਓ ਦੇ ਪਰ ਨਹੀਂ ਹਾਂ ਭੈਣ ਤੋਂ ਵੀ ਮਾਫੀ ਮੰਗੇ ਤਰ ਭੈਣ ਤੋਂ ਮਾਫੀ ਮੰਗੇ ਮੇਰੇ ਕੋਲੋਂ ਤਾਂ ਮਾਫੀ ਬਾਅਦ ਚ ਮੰਗੀ ਜਦੋਂ ਤੂੰ ਸੁਧਰ ਗਿਆ ਤੇ ਨਾਲੇ ਨਸ਼ਾ ਛੱਡਤਾ ਨਹੀਂ ਹੁਣ ਇਹਨੂੰ ਵੇਖ ਬਸ ਠੀਕ ਆ ਤੜਕੀ ਲੈ ਠੀਕ ਹੈ ਭਾਈ ਇਲਾਜ ਕਰੋ ਇਹਦਾ de la papura.